ਉਹ ਆ ਗਈ। ਲਓ ਵੀ ਆਪਾਂ ਪਹੁੰਚ ਗਏ Patna sahib ਤੇ ਇੱਥੋਂ ਰਹਿ ਗਿਆ ਦੋ ਕਿਲੋਮੀਟਰ, ਟਾਈਮ ਹੋ ਗਿਆ ਅੱਠ ਵਜੇ ਦਾ ਤੇ ਆਪਾਂ ਪਹੁੰਚ ਚੁੱਕੇ ਹਾਂ।
ਛੱਡਿਆ ਨਾ ਉੱਥੋਂ ਹੈਗੀ ਗੱਡੀ ਚਲਾਉਣ ਨੂੰ।
ਸੜਕ ਕਰਕੇ ਲੇਟ ਹੋ ਗਏ, ਨਹੀਂ ਤਾਂ ਆਪਾਂ ਪਹੁੰਚ ਜਾਣੇ ਛੇ ਵਜੇ ਨੂੰ, ਤੇ ਆਪਾਂ ਅੱਠ ਵਜੇ ਪਹੁੰਚੇ ਹਾਂ।
ਸਪੀਡ ਤੇ ਗੱਡੀ ਆਈ ਆ ਉੱਥੋਂ।
ਬਾਕੀ ਹੁਣ ਜਾ ਕੇ ਰਹਿਣ ਦਾ ਦੇਖਦੇ ਹਾਂ ਕੀ ਪ੍ਰਬੰਧ ਆ ਤੇ ਕਿਵੇਂ, ਸਾਰਾ ਹਿਸਾਬ ਤੁਹਾਨੂੰ ਦੱਸਾਂਗੇ। ਲਓ ਵੀ ਗੁਰਦੁਆਰਾ ਸਾਹਿਬ ਪਹੁੰਚ ਗਏ, ਗੁਰਦੁਆਰਾ ਬਾਲ ਲੀਲਾ। ਤੇ ਆ ਸਾਹਮਣੇ ਗੁਰਦੁਆਰਾ ਸਾਹਿਬ ਦਾ ਗੇਟ ਆ।
ਪਹੁੰਚ ਗਏ ਆਪਾਂ ਗੁਰਦੁਆਰਾ ਬਾਲ ਲੀਲਾ ਸਾਹਿਬ।
Wahaguru.
ਕਰਾਉਂਦੇ ਤੁਹਾਨੂੰ ਦਰਸ਼ਨ।
ਆਪਾਂ ਪਹੁੰਚ ਗਏ ਗੁਰਦੁਆਰਾ ਬਾਲ ਲੀਲਾ ਸਾਹਿਬ ਤੇ ਇੱਥੇ ਆਪਾਂ ਹੁਣ ਕਮਰੇ ਦਾ ਪਤਾ ਕਰਦੇ ਆਂ ਵੀ ਇੱਥੇ ਰਹਿਣ ਦਾ ਆਪਾਂ ਨੂੰ ਕਮਰਾ ਮਿਲਦਾ ਕਿ ਨਹੀਂ ਮਿਲਦਾ, ਤੇ ਬਾਕੀ ਤੁਹਾਨੂੰ ਆਪਾਂ ਦੱਸਾਂਗੇ ਫਿਰ Video ਦੇ ਵਿੱਚ ਵੀ ਕਿੰਨੇ ਦਾ ਆਪਾਂ ਨੂੰ ਕਮਰਾ ਮਿਲਿਆ। ਤੇ ਸਾਹਮਣੇ ਆਪਾਂ ਪਤਾ ਕਰਦੇ ਆਂ ਰਿਹਾਇਸ਼ ਦਾ ਵੀ ਆਪਾਂ ਨੂੰ ਕਮਰਾ ਮਿਲਦਾ ਕਿ ਨਹੀਂ, ਬਾਕੀ ਤੁਹਾਨੂੰ ਆਪਾਂ ਦੱਸਾਂਗੇ ਸਾਰਾ। ਤੇ ਆਹ ਲਿਖਿਆ ਐਡਰੈਸ। ਸਾਹਮਣੇ ਕਾਊਂਟਰ ਬਣਿਆ ਹੋਇਆ ਤੇ ਉੱਥੋਂ ਆਪਾਂ ਕਮਰੇ ਦਾ ਪਤਾ ਕਰਦੇ ਆਂ। ਇੱਧਰੋਂ ਆਪਾਂ ਆਏ ਆਂ। ਉਹ ਜੀ ਆਪਾਂ ਨੂੰ ਕਮਰਾ ਮਿਲ ਗਿਆ ਤੇ ਆਪਣੀ ਹੈਗੀ ਨੌ ਤਰੀਕ ਨੂੰ ਵਾਪਸੀ।
ਹਾਂ ਭਰਾ ਤਾਂ
ਤੇ ਨੌ ਤਰੀਕ ਦੀ ਆਪਣੀ ਵਾਪਸੀ ਆ। ਤੇ ਆਪਾਂ ਨੂੰ ਇਹ ਕਹਿੰਦੇ ਵੀ ਤੁਹਾਨੂੰ ਜੇ ਤੁਸੀਂ ਬਾਰਾਂ ਵਜੇ ਤੋਂ ਪਹਿਲਾਂ ਚੈੱਕ ਆਊਟ ਕਰੋਗੇ ਤਾਂ ਸਾਢੇ ਸੱਤ ਸੌ ਰੁਪਏ ਤੁਹਾਨੂੰ ਵਾਪਸ ਮਿਲ ਜੂਗਾ। ਤੇ ਆਪਣਾ ਪੰਜ ਬੰਦਿਆਂ ਦਾ ਇਹਨਾਂ ਨੇ ਤਿੰਨ ਹਜ਼ਾਰ ਰੁਪਏ ਜਮ੍ਹਾਂ ਕਰਾਇਆ। ਬਾਕੀ ਹੁਣ ਵਾਪਸੀ ਵੇਲੇ ਦੱਸਾਂਗੇ ਆਪਾਂ ਤੁਹਾਨੂੰ ਵੀ ਕਿੰਨੇ ਆਪਾਂ ਨੂੰ ਪੈਸੇ ਮੋੜਦਾ ਕਿ ਨਹੀਂ ਮੋੜਦੇ। ਤੇ ਆਪਾਂ ਨੂੰ ਕਮਰਾ ਆਪਾਂ ਨੂੰ ਮਿਲ ਗਿਆ। ਲਓ ਵੀ ਇੱਥੋਂ ਆਪਾਂ ਹੁਣ ਗੱਡੀ 'ਚੋਂ ਸਮਾਨ ਕੱਢ ਰਹੇ ਹਾਂ ਤੇ ਇੱਥੋਂ ਬਾਅਦ ਜਾਵਾਂਗੇ ਆਪਾਂ ਰੂਮ 'ਚ। ਤੇ ਗੱਡੀ ਲੱਗੂਗੀ ਇੱਧਰ ਸਾਹਮਣੇ ਬੇਸਮੈਂਟ 'ਚ ਨੀਚੇ। ਬਾਬਾ ਜੀ ਕਹਿੰਦੇ ਵੀ ਥੱਲੇ ਲਾ ਦਿਓ ਬੇਸਮੈਂਟ 'ਚ।
ਰੁਪਿੰਦਰ ਕੀ ਕਹਿੰਦੇ ਹੋ?
ਤੇ ਆਪਾਂ ਜਿਵੇਂ ਤੁਹਾਨੂੰ ਦੱਸਿਆ ਸੀਗਾ ਆਪਾਂ ਅੱਠ ਵਜੇ ਪਹੁੰਚ ਗਏ ਸੀ ਗੁਰਦੁਆਰਾ ਸਾਹਿਬ।
ਆ ਫੜਿਓ ਵੀਰੇ ਤੈਨੂੰ।
ਨਹੀਂ ਨਹੀਂ, ਇਹ ਤਾਂ ਡਿਸਪੋਜ਼ਲ ਦਾ।
ਗੱਡੀ ਉੱਧਰ ਲਾਉਣ ਚੱਲਿਆ ਬੇਸਮੈਂਟ 'ਚ, ਉੱਥੇ ਲੱਗੂਗੀ। ਲਓ ਵੀ ਆਪਾਂ ਹੁਣ ਚੱਲਦੇ ਆਂ ਆਪਣੇ ਰੂਮ 'ਚ ਤੇ ਆਪਣਾ ਜਿਹੜਾ ਰੂਮ ਆ ਉਹ ਛੇਵੀਂ ਮੰਜ਼ਿਲ ਤੇ ਆ। ਤੇ ਆਪਾਂ ਗੱਡੀ ਪਾਰਕ ਕਰਤੀ ਤੇ ਸਮਾਨ ਆਪਣਾ ਚੱਕ ਲਿਆ ਤੇ ਹੁਣ ਆਪਾਂ ਚੱਲਦੇ ਆਂ ਆਪਣੇ ਕਮਰੇ ਵਿੱਚ। ਤੇ ਕਮਰਾ ਮੈਂ ਤੁਹਾਨੂੰ ਦੱਸਤਾ ਵੀ ਇੱਥੋਂ ਸਾਹਮਣੇ ਜੋੜਾ ਘਰ ਦੇ ਨਾਲ ਹੀ ਇੱਥੋਂ ਅੱਗੇ ਦਫ਼ਤਰ ਇਹਨਾਂ ਦਾ, ਤਾਂ ਉੱਥੇ ਜਾ ਕੇ ਤੁਸੀਂ ਕਮਰੇ ਦਾ ਪਤਾ ਕਰ ਸਕਦੇ ਹੋ। ਜਿਵੇਂ ਆਪਾਂ ਨੂੰ ਮਿਲਿਆ ਮੈਂ ਤੁਹਾਨੂੰ ਦੱਸਤਾ ਆਪਾਂ ਨੂੰ ਕਿੰਨੇ 'ਚ ਮਿਲਿਆ, ਤੁਸੀਂ Video ਦੇ ਵਿੱਚ ਦੇਖ ਲਿਆ। ਤੇ ਬਾਕੀ ਆਪਾਂ ਹੁਣ ਚੱਲਦੇ ਆਂ। ਸਾਹਮਣੇ ਉਧਰ ਲੰਗਰ ਹਾਲ ਆ ਜੀ ਤੇ ਇੱਧਰ ਬਾਕੀ ਕੰਮ ਚੱਲ ਰਿਹਾ, ਸੇਵਾ ਚੱਲ ਰਹੀ ਹੈ ਇੱਧਰ ਬਾਕੀ। ਤੇ ਆਪਾਂ ਜਾਣਾ ਇੱਧਰ ਨੂੰ। ਤੇ ਆਪਾਂ ਇੱਥੋਂ ਛੇਵੀਂ ਮੰਜ਼ਿਲ ਪਰ ਇੱਥੇ ਲਿਫਟ ਲੱਗੀ ਆ, ਬਾਬਾ ਜੀ ਕਹਿੰਦੇ ਲਿਫਟ ਲੱਗੀ ਆ, ਲਿਫਟ 'ਚ ਵਗ ਜਿਓ।
Wahaguru. ਲਓ ਜੀ, ਚੱਲਦੇ ਹਾਂ ਆਪਾਂ ਅੰਦਰ ਤੇ ਸਾਹਮਣੇ ਲਿਫਟ ਆ, ਲਿਫਟ 'ਚ ਚੱਲਦੇ ਹਾਂ। ਬਾਕੀ ਆਹ ਕਾਊਂਟਰ ਤੋਂ ਆਪਾਂ ਪਤਾ ਕਰਿਆ, ਕਮਰਾ ਇੱਥੋਂ ਲਿਆ ਆਪਾਂ ਨੇ। ਇੱਥੋਂ ਤੁਸੀਂ ਵੀ ਆ ਕੇ ਪਤਾ ਕਰਕੇ ਕਮਰਾ ਲੈ ਸਕਦੇ ਹੋ। ਲਓ ਵੀ ਆਹ ਲਿਫਟ ਆ ਗਈ ਸਾਹਮਣੇ, ਸਾਹਮਣੇ ਆਪਣੇ ਲਿਫਟ ਆ ਗਈ। ਆਪਾਂ ਜਾਣਾ ਸਿਕਸ 'ਚ ਜਾਣਾ ਆਪਾਂ ਨਾ। ਆ ਦੱਬਿਓ ਬਟਨ। ਚਲੋ ਜੀ, ਆ ਰਹੀ ਆ।
ਫੁੱਲ ਜਾ।
ਕਹਾਂ ਜਾ ਕੇ ਫਤਿਹ ਕੱਲਾ
ਛੇ 'ਚ
ਇਹ ਚੱਲਦੀ ਵੀ ਆ, ਮੈਨੂੰ ਤਾਂ ਉੱਥੇ ਖੜੀ ਲੱਗਦੀ ਆ।
ਚੱਲੇਗਾ ਹੈ?
ਨਹੀਂ ਜਾਂਦੀ ਆ।
ਚੱਲਦੀ ਆ
ਬਾਕੀ ਆਪਣਾ ਹੈਗਾ ਛੇ ਹਜ਼ਾਰ ਦੋ ਤੇ ਇੱਧਰ ਆ। ਲਓ ਜੀ,
ਹਾਂਜੀ, ਹੁਣ ਆਪਾਂ ਆ ਗਏ ਹਾਂ ਆਪਣੇ ਰੂਮ ਵੱਲ ਨੂੰ ਤੇ ਆਪਣਾ ਕਮਰਾ
ਬਾਕੀ ਬਲੌਗਰ ਅੱਗੇ ਵੀ ਬਹੁਤ ਜਾ ਰਹੇ ਆ। ਕਿਹੜਾ ਛੇ ਹਜ਼ਾਰ ਦੋ ਆ ਬਾਈ ਆਪਣਾ ਛੇ ਹਜ਼ਾਰ ਦੋ।
ਫੁੱਲ ਜਾ ਸਿੰਘ
ਤੇ ਬਾਕੀ ਤੁਹਾਨੂੰ ਦਿਖਾਉਂਦੇ ਆ ਰੂਮ ਕਿਵੇਂ ਦਾ। ਖੁੱਲ ਗਿਆ ਭਾਈ, ਚਲੋ।
ਚਾਬੀ ਕੱਢੀ, ਚਾਬੀ ਕੱਢੀ। ਨਹੀਂ ਨਹੀਂ, ਟਾਈਮ ਨਹੀਂ ਵੀਰੇ, ਟਾਈਮ ਹੁੰਦਾ ਇਹਨਾਂ ਦਾ,
ਲਓ ਵੀ ਆਪਾਂ ਪਹੁੰਚ ਗਏ ਆਪਣੇ ਰੂਮ 'ਚ ਤੇ ਆਪਣਾ ਐਵੇਂ ਦਾ ਰੂਮ ਆ। ਦੇਖੋ, ਆ ਆਪਾਂ ਨੂੰ ਇੱਕ ਬੈੱਡ ਮਿਲ ਗਿਆ।
ਟਾਈਮ ਹੁੰਦਾ ਜ਼ਰੂਰ ਸਾਹਿਬ, ਟਾਈਮ ਆ।
ਲਓ ਜੀ, ਤੇ ਇੱਕ ਬੈੱਡ ਆਪਾਂ ਨੂੰ ਆ ਮਿਲ ਗਿਆ।
ਫਿਰ ਜਾਏ ਆਉਂਦੇ, ਫੇਰ ਆ ਕੇ ਬਹਿ ਜਾਂਦੇ, ਇੱਕ ਵਾਰੀ ਗਏ ਆ ਨਾ ਅਸੀਂ।
ਹਾਂ,
ਕੋਈ ਹੋਰ ਹੋਣਾ।
ਬਾਕੀ ਇੱਧਰ ਦਿਖਾ ਦਿੰਦੇ ਤੁਹਾਨੂੰ, ਆਹ ਬੈੱਡ ਮਿਲ ਗਿਆ ਇੱਕ, ਉਹ ਬੈੱਡ ਮਿਲ ਗਿਆ।
ਉਹ ਨਹੀਂ ਜ਼ਿਆਦਾ ਤਾਂ ਹੈ ਵੀ ਕਰਨਾ ਉਹਨਾਂ ਦਾ ਤਾਂ ਕਿਸੇ ਦੇ ਕੋਈ ਵੀ ਕਰਨਾ ਤਾਂ
ਬਾਕੀ ਇਦਾਂ ਦੇ ਵਾਸ਼ਰੂਮ ਤੇ ਆਹ ਮਿਰਰ ਇੱਧਰ। ਲਓ ਜੀ, ਤੇ ਬਾਕੀ ਆਹ ਆਪਣਾ ਰੂਮ ਆ ਸਾਰਾ, ਏਸੀ ਲੱਗਿਆ ਹੋਇਆ। ਬਾਕੀ ਆਹ ਗੇਟ ਆ ਕਮਰੇ ਦੇ ਵਿੱਚ, ਇੱਥੋਂ ਬਾਹਰ ਸ਼ਹਿਰ ਦਿਖਦਾ ਸਾਰਾ, ਸਾਰਾ ਸ਼ਹਿਰ ਦਿਖਦਾ। ਆਹ ਗੇਟ ਆ ਜੀ।
ਦੁਬਾਰਾ Bal leela sahib.
ਆਪਾਂ ਇਸ ਟਾਈਮ ਖੜੇ ਆ ਗੁਰਦੁਆਰਾ ਸਾਹਿਬ ਦੀ ਛੇਵੀਂ ਮੰਜ਼ਿਲ ਦੇ ਉੱਪਰ। ਆਪਾਂ ਕਿਹੜੀ ਸਰਾਂ 'ਚ ਰਹੇ ਆ?
ਯਾਰ ਹੁਣ ਤੁਸੀਂ ਪੌੜੀਆਂ ਰਾਹੀਂ ਜਾਣਾ? ਨਹੀਂ, ਦੇਖਦੇ ਆ।
ਨਹੀਂ, ਲਿਫਟ ਨਾਲ ਜਾਂਦੇ। ਹੋ ਉਹ ਸੀਗਾ ਗੁਰਦੁਆਰਾ ਸਾਹਮਣੇ, ਉਹ ਉਹਦੇ
ਮੈਂ ਵੀ ਕਿਹਾ ਲੰਗਰ ਹਾਲ ਨਹੀਂ, Patna sahib.
ਹੂੰ
ਉਹ ਪਿੱਛੇ ਆ ਜਿਹੜਾ ਪਿੱਛੇ ਹੋ ਉਹਦੇ।
ਕਿੱਧਰ ਸਾਈਡ
ਉਹ ਦੇ ਗੁਰਦੁਆਰਾ ਸਾਹਿਬ ਨਾ।
ਹੁਣ ਆਪਾਂ ਚੱਲਦੇ ਆਂ ਪ੍ਰਸਾਦਾ ਪਾਣੀ ਛਕਣ, ਗੁਰਦੁਆਰਾ ਸਾਹਿਬ ਦੇ ਲੰਗਰ ਹਾਲ 'ਚ ਚੱਲਦੇ ਆਂ ਜੀ ਤੇ ਆਪਾਂ ਛਕਦੇ ਆਂ ਪ੍ਰਸਾਦਾ ਪਾਣੀ। ਲਿਫਟ ਜਾਣਾ ਵੀ ਤੇ ਲਿਫਟ 'ਚ ਚੱਲਦੇ ਆਂ। ਤੇ ਇੱਧਰ ਆ ਜੀ ਲੰਗਰ ਹਾਲ ਗੁਰਦੁਆਰਾ ਸਾਹਿਬ ਦਾ। ਬਾਕੀ ਇਹ ਸਾਰੀਆਂ ਸਰਾਵਾਂ ਨੇ ਤੇ ਸਰਾਵਾਂ ਦੇ ਵਿੱਚ ਕਮਰੇ ਨੇ। ਤੇ ਬਾਕੀ ਆ ਇੱਧਰ ਬਣ ਰਿਹਾ ਨਾ। ਹੂੰ ਹੂੰ ਤੇ ਆਪਾਂ ਹੁਣ ਪ੍ਰਸਾਦਾ ਪਾਣੀ ਛਕਦੇ ਆਂ। ਆ ਆਪਣਾ ਕਮਰਾ ਛੇ ਹਜ਼ਾਰ ਦੋ, ਜਿਵੇਂ ਆਪਾਂ ਰਾਤ ਵੀ ਤੁਹਾਨੂੰ Video 'ਚ ਦਿਖਾਤਾ ਸੀ। ਤੇ ਇੱਥੋਂ ਲਿਫਟ ਜਾਂਦੀ ਆ, ਲਿਫਟ 'ਚ ਆਪਾਂ ਨੀਚੇ ਚੱਲਾਂਗੇ। ਬਾਕੀ ਐਵੇਂ ਦੇ ਕਮਰੇ ਬਣੇ ਆ ਸਰਾਂ ਦੇ ਵਿੱਚ, ਬਹੁਤ ਵਧੀਆ ਕਮਰੇ ਨੇ। ਤੇ ਆਹ ਸਾਹਮਣੇ ਲਿਫਟ ਆ ਗਈ, ਇਹ ਲਿਫਟ ਦੇ ਵਿੱਚ ਆਪਾਂ ਨੀਚੇ ਜਾਵਾਂਗੇ ਕਿਉਂਕਿ ਆਪਾਂ ਛੇਵੇਂ ਫਲੋਰ ਤੇ ਆ ਤੇ ਇੱਥੋਂ ਆਪਾਂ ਨੀਚੇ ਜਾਵਾਂਗੇ ਹੁਣ। ਲਓ ਜੀ, ਗੁਰਦੁਆਰਾ ਸਾਹਿਬ ਦੇ ਅੰਦਰ ਹੀ ਕੈਫੇ ਬਣਿਆ ਹੋਇਆ, ਇੱਥੇ ਤੁਸੀਂ ਚਾਹ ਵਗੈਰਾ, ਕੌਫੀ ਵਗੈਰਾ ਪੀ ਸਕਦੇ ਹੋ। ਤੇ ਇਹ Video ਨੂੰ ਕਰਦੇ ਹਾਂ ਇੱਥੇ ਹੀ ਐਂਡ, ਤੇ ਮਿਲਾਂਗੇ ਤੁਹਾਨੂੰ ਕੱਲ੍ਹ ਨੂੰ ਨਵੀਂ Video ਵਿੱਚ ਤੇ ਤੁਹਾਨੂੰ ਆਪਾਂ ਸਾਰੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ ਅਗਲੀ Video ਦੇ ਵਿੱਚ। ਕਿੱਥੇ ਆ?